ਕੋਈ ਨਹੀਂ ਦੇਖ ਲੈਣਾ ਦੇਖ ਲੈਣਾ ਮੈਂ ਤੁਹਾਨੂੰ ਦੱਸਿਆ ਇੱਥੇ 56 ਅਧਿਆਪਕ ਅਪਰ ਪ੍ਰਾਇਮਰੀ ਤੇ 44 ਪ੍ਰਾਇਮਰੀ ਕਾਡਰ ਦੇ ਵਿੱਚ ਭਰਤੀ ਹੋ ਕੇ ਆ ਗਏ ਆ 2000 ਆ ਰਹੀ ਹੈ ਭਰਤੀ ਪੀਟੀਆਈ ਦੀ ਪਤਾ ਕੀ ਹੌਲੀ ਹੌਲੀ ਹੁੰਦਾ ਹੁੰਦਾ ਇੱਕ ਵਾਰੀ ਕੁਝ ਨਹੀਂ ਹੁੰਦਾ ਹੁੰਦਾ ਜਿੱਥੇ ਲੋਡ ਪੈਂਦੀ ਹੈ ਜਿੱਥੇ ਉਹ ਅਧਿਆਪਕ ਰਟਾਇਰ ਹੋ ਰਹੇ ਨੇ ਅਤੇ ਆਪਕਰ ਰਟਾਇਰ ਹੋਏ ਨੇ ਉਦੋਂ ਰਟਾਇਰਮੈਂਟ ਤੋਂ ਬਾਅਦ ਆਪਾਂ ਜਿੱਥੇ ਸਮੇਂ ਦੀ ਲੋੜ ਆਉਂਦਾ ਉਹ ਵੀ ਭਾਗੀ ਕਰਾਂਗੇ ਜੇ ਤੁਹਾਨੂੰ ਕੋਈ ਲੋੜਤਾ ਹੋਈ ਕਿਵੇਂ ਆ ਬਾਈ ਤੁਸੀਂ ਕਿਵੇਂ ਆ ਹਾਂਜੀ ਬਾਈ ਜੀ ਕਿਵੇਂ ਆ ਬਾਈ ਜੀ ਇੱਕ ਸਵਾਲ ਪੁੱਛਣਾ ਸੀ ਆ ਜੀਰੋਂ ਪੁੱਛੀਆ ਸੀਗਾ ਪੋਸਟ ਤੇ ਉਹਨਾਂ ਐ ਕੁਛ ਨਹੀਂ ਚਾਹੀਆ ਇੱਥੇ ਬਟਮਰਾਂ ਦੇ ਵਿੱਚ ਪੂਰਨ ਚਾਹੀਦਾ 20 ਕੁਲਾਂ ਚ ਹੋਰ ਜਾਣਗੇ ਉਹਦੇ ਵਿੱਚ ਇਹ ਦੱਸ ਦੇਣਾ ਆਪ ਆ ਦੇਖੋ ਮੈਂ ਪੋਸਟ ਵੀ ਲਗਾਉਣ ਦੇ ਕਿਤੇ ਹਵਾ ਲਿਆ ਉੱਥੇ ਬਾਹਰ ਦਾ ਸੰਗਰਾਮ ਆ ਇਹਨਾਂ ਤੋਂ ਜੀਰੋਂ ਪੁੱਛੀਆ एमटी या 0 मेगा लिख दिया ये मौसना जी मै तो गलतता नहीं लिखियां गई हां सही ਤੁਸੀਂ ਪੀਟੀਆਈ ਉਹ ਪੀਟੀਆਈ ਦੇ ਡੀਪੀ ਦਾ ਵੀਪੀਐਡ ਕੀਤੀ ਹੋਈ ਹੈ ਜੀ ਇਹਨਾਂ ਨੇ ਇੱਕ ਬੰਦਾ ਵੀ ਨਹੀਂ ਕਿੱਟਿਆ ਇਹਨਾਂ ਨੇ ਇਹਨਾਂ ਦੇ ਸਾਡੀਆਂ ਪੋਸਟਿੰਗ ਖਤਮ ਕਰਦੇ ਆ 2022 ਦੇ ਵਿੱਚ ਪੇਪਰ ਲੈਂਦੇ ਆ ਤੇ ਜਿਹੜਾ ਟਟ ਲੈਂਦੀ ਆ ਕਹਿੰਦੇ ਟਟ ਲੈ ਕੇ ਆ ਸਾਡਾ ਸੀਏ ਦਾ ਮੁੰਡਾ ਟਾਪਰ ਹੈ ਪੰਜਾਬ ਦਾ ਹਾਂ 2022 ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਦਾ ਉਹਨੇ ਪੇਪਰ ਦਿੱਤਾ ਤੇ 23 ਦੇ ਵਿੱਚ ਉਹਨੂੰ 22 ਦੇ ਵਿੱਚ ਜੁਆਇਨਿੰਗ ਲੈਟਰ ਦਿੱਤਾ ਬਾਅਦ ਵਿੱਚ ਜੁਆਇਨਿੰਗ ਲੈਟਰ ਦੇ ਕੇ ਕਹਿੰਦੇ ਟਟ ਦਾ ਸਰਟੀਫਿਕੇਟ ਲੈ ਕੇ ਆ ਟਟ ਪਹਿਲੀ ਫਿਜ਼ੀਕਲ ਐਜੂਕੇਸ਼ਨ ਦਾ 2023 ਦੇ ਵਿੱਚ ਹੋਇਆ ਉਹਦੇ ਕੋਲ 2022 ਦਾ ਡਿਗਰੀਨਿੰਗ ਲੈਟਰ ਆ ਸੀ ਰਿਹਾ ਪਿੰਡਾ ਘਰੇ ਬੈਠਾ ਵਿਚਾਰਾ ਦੋ ਵਾਰੀ ਜੁਆਇਟ ਕਰਦਾ ਕਰਦਾ ਬਚਿਆ ਪਰ ਲੋਕਾਂ ਨੇ ਬਚਾਇਆ ਇੰਨਾ ਪੂਰਾ ਕਿਸੇ ਡਿਪਲੋਮਾ ਕੀਤਾ ਡਿਗਰੀ ਕੀਤੀ ਹੈ 27 ਡਿਗਰੀ ਕੀਤੀ ਹੈ ਮਾਸਟਰ ਡਿਗਰੀ ਵੀ ਕੀਤੀ ਹੈ ਕਿਹੜੇ ਸਾਲ ਚ ਕੀਤੀ ਪਰ 2022 ਦੇ ਵਿੱਚ ਹੋਰ ਕੰਪਲੀਟ ਹੋਇਆ ਡਿਪਲੋਮਾ 2020 ਦੇ ਵਿੱਚ ਕੰਪਲੀਟ ਹੋਇਆ ਇਹਨਾਂ ਦੀਆਂ ਪੋਸਟਾਂ ਕਰਕੇ ਖੇਡਾਂ ਦਾ ਕਰਕੇ ਮੈਂ ਬੀਪੀਐਡ ਸਟਾਰਟ ਕੀਤੀ 3 ਸਾਲਾਂ ਬਾਅਦ ਪਰ ਇਹਨਾਂ ਨੇ ਇੰਨਾ ਬੁਰਾ ਹਾਲ ਹੋ ਲੋ ਕਿ ਇੱਥੇ ਇਹਨਾਂ ਫਿਜ਼ੀਕਲ ਐਜੂਕੇਸ਼ਨ ਦਿੱਤਾ ਇੱਕ ਬੰਦਾ ਸਿੰਘਾ ਤਾਂ ਵੀ ਨਾ ਹੀ ਇਹ ਕੋਈ ਅੱਗੇ ਕੋਈ ਅਜੇ ਤੱਕ ਅਨਾਉਂਸ ਕੀਤਾ ਕਿ ਕਰ ਦਾਂਗੇ ਕਿੱਦਾਂ ਕਰ ਦਾਂਗੇ ਹਾਂ ਸੀੜੀਆਂ ਕਿਉਂ ਕਹਿੰਦੇ ਆ ਨੋਟੀਫਿਕੇਸ਼ਨ ਨਵਾਂ ਹੀ ਬਦਲ ਦਿੰਦੇ ਆ ਕਿ ਕੋਈ ਕਿਹੋ ਜਿਹਾ 2022 ਦੇ ਵਿੱਚ ਡਿਗਰੀ ਕੀਤੀ ਆ 20 ਦੇ ਵਿੱਚ 22 ਦੇ ਵਿੱਚ ਐਸਐਸਸੀ ਦੀ 6000 3 ਦਿਖਾ ਦਿਓ ਬਾਈ ਜੀ ਆ ਬਾਈ ਜੀ ਸੁਣ ਬਾਈ ਜੀ ਆ ਇਹਨੇ ਬਾਈ ਜੀ ਆ ਇਹਨੇ ਆ ਜੀ ਹਾਂਜੀ ਉਹ ਬਾਈ ਜੀ ਨੂੰ ਇੱਕੋ ਸਾਥ ਲੋ ਚੱਟੇ ਸੂਰਾ ਕੇ ਬੋਣੀ ਬਰਾ ਲੈਕਚਰ ਕਰਾ ਦੋ ਮਤਰਾ ਬਹੁਤ ਸਾਰੇ ਕਹਿੰਦੇ ਆ ਸਾਰੇ ਸਾਰੇ ਦਾ ਸਾਰਾ ਇੱਕ ਚੀਜ਼ ਆ ਦੱਗਾ ਰੋਕ ਪਾਣੀ ਦਾ ਪਾਣੀ ਦਾ ਇਹ ਬਾਈ ਜੀ ਕਹਿੰਦੇ ਲੈਕਚਰਰ ਆਇਆ ਕਾਂਗਰਸ ਮੇਰੇ ਦੇ ਭਰਤੀ ਕੀਤੇ ਹੋ ਆ ਇੱਥੇ ਲਾਓ ਅੱਗੇ ਉਹਨਾਂ ਇਹ ਤਨ ਪਹਿਲਾਂ ਮੰਗੇ ਇੰਝ ਦੀ ਮੰਗ ਆਇਆ ਜੀਰੋਂਾਂ ਲਿਖਣ ਦਾ ਕੁਝ ਨਹੀਂ ਹੁੰਦਾ ਆ ਦੇਖੋ ਜੀ ਗੱਲ ਹੁਣ ਉਹਨੇ ਕੈਮਰੇ ਤੇ ਸਾਹਮਣੇ ਕੈਮਰਾ ਬੋਲ ਰਿਹਾ ਅਸੀਂ ਵੀ ਕੈਮਰੇ ਪੂਰਾ ਮੈਂ ਸੱਚ ਬੋਲ ਰਿਹਾ ਜੀ ਤੁਸੀਂ ਝੂਠ ਬੋਲ ਰਹੇ ਜਿਹੜੇ ਡੀਪੀ ਸਾਰੇ ਸੱਚ ਨਾ ਝੂਠ ਇੱਥੇ ਸਾਰੇ ਡੀਪੀ ਸਾਰੇ ਜਿਹੜੇ ਜਿਹੜੇ ਛੇ ਲੈਕਚਰ ਆ ਰਹੇ ਇੱਥੇ ਐਮਐਲਏ ਸਾਹਿਬ ਕਹਿੰਦੇ ਆ ਵੀ ਆਏ ਆ ਉਹ ਕਿਹੜੀ ਭਰਤੀ ਸੀਗੀ ਕਿਹੜੇ ਸਾਲ ਚ ਜੁਆਇਨਿੰਗ ਹੋਈ ਇਹ ਦੱਸ ਦੋ ਠੀਕ ਹੈ ਇਹ 2018 ਦੇ ਉਹਦੀ ਭਰਤੀ ਸੀਗੀ ਕਾਂਗਰਸ ਸਰਕਾਰ ਦੀ ਭਰਤੀ ਆ ਬੰਦਾ ਐਤ ਪ੍ਰੈਜ਼ੀਡੈਂਟ ਤੋਂ ਬਾਅਦ ਇੱਥੇ ਆਇਆ ਹੈ ਇਹ ਸਕੂਲ ਚ ਕੈਨੇਡਾ ਕਰਤਾ 2023 ਤੋਂ ਬਾਅਦ ਇੱਥੇ ਜੂਰ ਆਇਆ ਪਰ ਭਰਤੀ ਇੱਕ ਮੈਂ ਜਾਂ ਤੂੰ ਵੀ ਇਹ ਕਹਿੰਨਾ ਜ਼ੀਰੋ ਜ਼ੀਰੋ ਦੇਖੋ ਅਸੀਂ ਵੀ ਕਹਿੰਦੇ ਚੈੱਕ ਬਾਈ ਜੀ ਉਹ ਆਏ ਹੋਇਆ 2023 ਚ ਆਇਆ ਆਪਣੇ ਭਰਤੀ ਹੋ 2022 ਤੋਂ ਪਹਿਲਾਂ ਦੇ ਹੋਏ 18 ਨੇ ਭਰਤੀ ਹੋਏ ਬੰਨੇ ਉਹਨਾਂ ਦਾ ਬੈਂਕ ਅਕਾਊਂਟ ਚੈੱਕ ਕਰੋ ਸੈਲਰੀ ਕਦੋਂ ਨਹੀਂ ਪੈਂਦੀ ਆ 2022 ਤੋਂ ਬਾਅਦ ਮੈਨੂੰ ਪ੍ਰੋਗਰਾਮ ਤੋਂ ਬਾਅਦ ਚੈੱਕ ਕਰਾ ਦਿੰਦੇ ਬਾਈ ਜੀ ਭਰਤੀਆਂ ਨਹੀਂ ਜ਼ੀਰੋ ਦਫਾ ਨਹੀਂ ਕੋਈ ਨਹੀਂ ਬਾਈ ਇਸ ਨਿਯਮ ਤਾਂ ਕਾ ਕਰਦੇ ਆ ਆਦੀ ਹੋ ਸਕਦੇ ਕਿੰਨੇ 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 ਟੀਚਰ ਕਾ ਪੈਦੇ ਐਦਾ ਟੀਚਰ ਕੋਲੇ ਜਿਹੜਾ ਪੁਰਾਣਾ ਪ੍ਰੈਮ ਵੀਡੀਓ ਵੀ ਦੁਵਾਣਾ ਇੱਥੇ ਵੀ ਪੁਰਾਣਾ ਆ ਕਿਹੜੇ ਨੇ ਭੇਜਦਾ ਇਹ ਵਕਤੀ ਨਹੀਂ ਇੱਥੇ ਇੱਥੇ ਤੁੰਗ ਲਾ ਕੇ ਭੇਜਿਆ ਜਿਹੜੀ ਜਿਹੜੀ ਭਰਤੀ ਬਾਈ ਜਿਹੜੀ ਭਰਤੀ ਹੋਈ ਉਹ ਕਦੋਂ ਹੋਈ 2023 ਤੋਂ ਬਾਅਦ ਚ ਹੋਈ ਹੈ ਜੀ ਚੈੱਕ ਕਰ ਲਓ ਪਰ ਤੁਸੀਂ ਵੀ ਕਹਿੰਦੇ ਨਾ ਚੈੱਕ ਨੂੰ ਪਰ ਬਾਅਦ ਤੁਸੀਂ ਵੀ ਕਹਿੰਦੇ ਚੈੱਕ ਕਰ ਲਓ ਥੋੜਾ ਜਿਹਾ ਮਾਰ ਕੇ ਕਹਿੰਦੇ ਆ ਉਹ ਫੇਰ ਹੋਰ ਤਿੰਨੇ ਤੂੰ ਕਿੱਥੋਂ ਚੈੱਕ ਕਰਾਈਏ ਤੂੰ ਸਾਹਮਣੇ ਡੀਵੀਜ਼ ਆ ਖੜੇ ਆ ਉਹਨਾਂ ਨੂੰ ਆਪਲਾ ਦੌਰਨ ਉਹਨਾਂ ਨੂੰ ਇਹ ਚੈੱਕ ਕਰ ਦ ਸਾਡਾ ਪ੍ਰੋਗਰਾਮ ਖਤਮ ਹੋ ਜਾਂਦੇ ਉਸ ਤੋਂ ਬਾਅਦ ਤਿੰਨ ਕਰਵਾ ਦਿਆਂਗੇ ਇਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਵੀ ਰਿਕਮ ਲਈ ਵਾਸਤੇ ਬਲ ਸਾਰਾ ਪ੍ਰੋਗਰਾਮ ਬੰਦ ਕਰਕੇ ਸੱਚਾ ਬਾਈ ਸੱਚ ਬਾਤ ਕਰ ਤੈਨੂੰ ਕਹਿੰਦਾ ਸੱਚ ਬਾਤ ਤੇ 700 ਰੁਪਏ ਮਾਰ ਦੇ ਤੇ ਬੰਨ ਕਰ ਤਕਾ ਕੋਈ ਪ੍ਰਦਾਨਤਾ ਹੋਊਗਾ ਕੁਝ ਕਿੰਨੇ ਦਾ ਆਇਆ ਪਈਆ ਪਹਿਲਾਂ ਤੇ ਨੋ ਹੁਣ ਵੀ ਜਾ ਕੇ ਖਰਾਬ ਕਰਨਾ ਕੋ ਕੋ ਬਣਾਉ ਆ ਬਾਈ ਜੀ ਦੀ ਗੱਲ ਸੁਣੋ ਪਿੰਡ ਕਿਹੜਾ ਬਾਈ ਪਿੰਡ ਆਈ ਸੀ ਅੱਛਾ ਲੋਕ ਬਾਈ ਇਕੱਲਾ ਇਦੋਂ ਸਿੰਗਲਾ ਬੀਬੀ ਹਟ ਦਾ ਕੀਤਾ ਵਾ ਡਿਜੀਟਲ ਐਜੂਕੇਸ਼ਨ ਆ ਕੱਲੀਆਂ ਦਾ ਲਿ ਆਉਂਗਾ ਮੈਂ ਅੱਪਕੇ ਹਰ ਸਟੇਜ ਤੇ ਸਟੇਜ 2 ਮਿੰਟ ਉਸ ਤੋਂ ਇੱਕ ਆਪ ਸਟੇਜ ਘਟੇ ਤੇ ਸਟੇਜ ਤੇ ਜਿਹੜੀ ਇਹ ਗੱਲ ਇੱਕ ਮਿੰਟ ਜੁਨੀਅਨ ਆਉਂਦੀ ਹੁੰਦੀ ਹੈ ਕਿ ਇਹ ਇੱਕ ਬੱਤਰ ਦਿੰਦੀ ਹੈ ਵੀ ਸਾਡੀਆਂ ਬਾਕੀਆਂ ਜਿਹੜੀ ਇੱਕ ਮਿੰਟ ਇੱਕ ਮਿੰਟ ਜਿਹੜੀ ਸਟੇਜ ਤੇ ਗੱਲ ਹੋਈ ਹੈ ਵੀ ਇਸੇ ਪਿੰਡ ਦੇ ਤਿੰਨ ਅਧਿਆਪਕਾਂ ਨੇ ਜੁਆਇਨ ਕੀਤੀ ਆ ਉਹ ਕੀ ਗੱਲ ਹੈ ਉਹ ਕਦੋਂ ਦੀ ਭਰਤੀ ਆ ਉਹ ਨਵੀਂ ਭਰਤੀ ਹੈ ਭਾਈ ਜੀ ਉਹ ਧਿਆਨ ਫਿਜ਼ੀਕਲ ਦੀ ਮੈਸ ਪੈਸੇ ਦੀ ਸਰਕਾਰ ਜਿਹੜੀ ਉਹ ਸਰਕਾਰ ਫਿਜ਼ੀਕਲ ਦਾ ਮੈਨੂੰ ਕਲੀਅਰ ਹੈ ਉਹ ਭਾਈ ਸਾਰੇ ਇੱਧੇ ਵੀ ਆ ਕੇ ਨਹੀਂ ਲਿਖੇ ਬੋਲੀ ਜਾਂਦਾ ਪਾਗਰ ਉੱਪਰਲਾ ਸਾਈਡ ਆਗਾ ਉਹ ਬਾਈ ਜੀ ਬਾਲੇ ਸਿਆਣੀ ਆ ਬਾਕੀ ਲੋਕਾਂ ਨੇ ਮਪਾਉਣਾ ਬਾਈ ਜੀ ਮੇਰੀ ਡਿਗਰੀ ਕੀਤੀ ਹੋਈ ਆ ਬਾਈ ਜੀ ਬੈਠ ਕੇ ਮਰਾਤੇ ਡਿਗਰੀ ਆ ਜਿਹੜੀ ਡਿਗਰੀ ਦਾ ਸਰਪਰਾ ਬਾਈ ਜੀ ਬਾਈ ਜੀ ਇਹ ਨਾ ਕਹਿੰਦੇ ਨਾ ਯੂਨੀਵਰਸਿਟੀ ਵਿੱਚ ਮੈਟ ਲੈਦਾ ਮੇਰਾ ਚੌਥਾ ਨੰਬਰ ਆ ਯੂਨੀਵਰਸਿਟੀ ਦੇ ਸਾਹਮਣੇ ਕਿਹੜੀ ਯੂਨੀਵਰਸਿਟੀ ਦੇ ਕਿਹੜੀ ਯੂਨੀਵਰਸਿਟੀ ਦੇ ਵਿੱਚ ਚੌਥਾ ਨੰਬਰ ਆ ਮੇਰਾ ਜਿਹੜੇ ਟੀਚਰ ਬੋਲੇ ਆ ਟੀਚਰਾਂ ਤੋਂ 15 ਐਮਐਲਏ ਸਾਹਿਬ ਨੇ ਕੋਈ ਗੱਲ ਨਹੀਂ ਕਹੀ ਇਹ ਐਮਐਲਏ ਸਾਹਿਬ ਨੇ ਕੋਈ ਪ੍ਰਮਾਣ ਨਹੀਂ ਦਿੱਤਾ ਕਿ ਕਿ ਕੀਆ 2003 ਦੇ ਵਿੱਚ ਆਇਆ ਕਿਉਂ ਹੋਊਗਾ ਪਰ ਉਹਦੀ ਜੋਇਨਿੰਗ ਦੇ ਇਸੇ ਵੀ ਇੱਥੇ 10 ਸਕੂਲਾਂ ਚ ਜਾਏ 10 ਸਕੂਲਾਂ ਦੇ ਵਿੱਚ ਹੋਰ ਜਾਣਗੇ ਕੋਈ ਵੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਇਹਨਾਂ ਨੂੰ ਤੁਸੀਂ ਬਾਈ ਜੀ ਇੱਥੇ ਮੈਕ ਤੇ ਲੈ ਕੇ ਆਓ ਸਪੀਕਰ ਕੈਮਰੇ ਦੇ ਸਾਹਮਣੇ ਬਾਈ ਜੀ ਹੱਥ ਜੋੜ ਕੇ ਬੇਨਤੀ ਆ ਕਿ ਟੀਚਰ ਨੂੰ ਇਹਨਾਂ ਦਾ ਫਿਜ਼ੀਕਲ ਐਜੂਕੇਸ਼ਨ ਦਾ ਇੱਥੇ ਲੈ ਆਉ ਰਹਾ ਹਾਂ ਕਾਹਦਾ ਹੋ ਜਾਂਦਾ ਹੈ ਤੇ ਸਾ ਵੀ 2023 ਦਾ ਬੀਪੀ ਆ ਮੈਂ ਤੇ ਗੱਲ ਪੜਾ ਦੂੰ ਬਾਈ ਜੀ ਆਪ ਵੀ ਆ ਜਾ ਕੇ ਮੈਂ ਥੋੜੇ ਕੈਮਰੇ ਸਾਹਮਣੇ ਆ ਮੈਂ ਗੱਲ ਪੜਾ ਦੂੰ ਤੋ ਇਹ ਹੁਣੇ ਲੈ ਆਓ ਇੱਥੇ ਉਹ ਲੈ ਆਵਾਂਗੇ ਲੈ ਆਵਾਂਗੇ ਡਿਗਰੀਆਂ ਮੈਂ ਇੱਥੇ ਅੱਗ ਲਾ ਦੂੰ ਬਾਈ ਜੀ ਕੈਮਰੇ ਸਾਹਮਣ ਡਿਗਰੀਆਂ ਨੂੰ ਅੱਗ ਲਾ ਦੂੰ ਇਹਨੂੰ ਮਾ ਬਾੜ ਦੂੰ ਬਾਈ ਜੀ ਡਿਗਰੀਆਂ ਨੂੰ ਇੱਥੇ ਅੱਗ ਲਾ ਦੂੰ ਆਉਣੇ ਹੁਣੇ ਕਰ ਦੋ ਮੇਰੇ ਨਾਲ ਹੀ ਪੜਿਆ ਬਾਈ ਜੀ ਮੇਰੇ ਨਾਲ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੇ ਰਿਹਾ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਤੇ ਦੂਰ ਕਿਰਿਆੜਾ ਸਕੂਲ ਦੇ ਵਿੱਚ ਸਾਰ ਕੀਤੇ ਹੋ ਪੜ੍ਹਦੇ ਰਹੇ ਆ ਜਿਨ੍ਹਾਂ ਦੀ ਗੱਲਾਂ ਕਰਦੇ ਵੀ ਇੱਥੇ ਆਇਆ 2023 ਦੀ ਵਿੱਚ ਆ ਸਾਨੂੰ ਨਹੀਂ ਪਤਾ ਕਦੋਂ ਭਰਤੀ ਹੋਇਆ ਕਦੋਂ ਪੇਪਰ ਦਿੱਤਣ ਨੇ ਦੇ ਅੰਦਰ 2018 ਦੇ ਵਿੱਚ ਪੇਪਰ ਦਿੱਤਾ ਹੋਇਆ ਉਹਨਾਂ ਦਾ ਉਹਦੀ ਮੇਰੀ ਡਿਗਰੀ ਨਹੀਂ ਸੀ ਮੈਂ 2018 ਦੇ ਵਿੱਚ ਬੀਪੀੜਾ ਸਟਾਰਟ ਕੀਤੀ ਆ ਮੈਂ 20 ਦੇ ਵਿੱਚ ਕੰਪਲੀਟ ਕਰਕੇ ਆਇਆ ਸਾਹਮਣੇ ਪੈਸੇ

ਰੋ ਚੈੱਕ ਕਰੋ ਚੈੱਕ ਕਰੋ ਤੁਸੀਂ ਭਾਈ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਆਮ ਆਦਮੀ ਅਹੁਦੇਦਾਰ ਨਹੀਂ ਪਈ ਪੈਸੇ ਦੀ ਗੱਲ ਕਰਦੇ ਮੇਰੇ ਕਾਉਂਟੇ ਦੇ ਕੋਈ ਪਾਰਟੀ ਦੀ ਗੱਲ ਨਹੀਂ ਸਿਰਕੇ ਤੁਸੀਂ ਪੈਸੇ ਲੈ ਕੇ ਹੁਣ ਨਹੀਂ ਭਾਈ ਜੀ ਇਹ ਤੋਂ ਪ੍ਰੂਫ ਕਰ ਦੇਣਾ ਕੋਈ ਮੇਰੇ ਕਾਉਂਟ ਦੇਖੇ ਤੁਹਾਡਾ ਨਾਮ ਕੀ ਆ ਨਾਮ ਕੀ ਆ ਤੁਹਾਡਾ ਕੀ ਕੀ ਪ੍ਰੂਫ ਕਰੀ ਜੇ ਇਹ ਹਰੇਕ ਗੱਲ ਬਸ ਚੰਗਾ ਜੀ ਪ੍ਰਤਪਾਲ ਸਿੰਘ ਸੇਲ ਬਰਾ ਦੇ ਰਿਹਾ ਸੇਲ ਬਰਾ ਦੇ ਇੱਥੇ ਨਹੀਂ ਹੈ ਭਾਈ ਪੰਜਾਬੀ ਯੂਨੀਵਰਸਿਟੀ ਤੁਸੀਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਮ ਪੀਏਟ ਦੇ ਵਿੱਚ ਉਹ ਫੈਕਲਟੀ ਦੇ ਵਿੱਚ ਮੇਰੇ ਫੋਟੋ ਵੀ ਇੱਥੇ ਨਾਲ ਮੇਰਾ ਸਾਰਾ ਕੁਝ ਦਿੱਤਾ ਵਾ ਹੋਰ ਕੋਈ ਹੈ ਨਹੀਂ ਸੇਲ ਹਾਂ ਬੀ ਕਿਹੜੇ ਸਾਲ ਦੇ ਪਾਸ ਆਊਟ ਹੋ? ਮੈਂ 2022 ਦੇ ਵਿੱਚ ਬੀਪੀਐਡ ਉਹ 20 ਦੇ ਵਿੱਚ ਥੋੜੀ ਬੀਪੀਐਡ ਕੰਪਲੀਟ ਕਰੀ ਹੋਈ ਆ। 2000 ਤੋਂ ਬਾਅਦ ਟੈਟ ਕਲੀਅਰ ਪਾਸ ਥੋੜੀ ਡੀਪੀਆਈ ਨੂੰ ਲੈ ਕੇ ਮੈਂ ਕਹਾਂ ਕਿ ਬੀ ਡੀਪੀਆਈ ਦੀ ਸਰਕਾਰ ਪਰ ਕਿਸੇ ਗੱਲ ਇੱਕ ਸਿੰਗਲ ਪਰਟੀ ਨਹੀਂ ਕੀਤੀ ਬਾਈ ਜੀ ਤੇ ਨਾ ਹੀ ਕੋਈ ਅਨਾਉਂਸਮੈਂਟ ਆ। ਪਾਸ ਲੈ ਕੇ ਜਾਂ ਤਾਂ ਪੰਜ ਮਿੰਟ ਦੇ ਵਿੱਚ ਮੈਨੂੰ ਪ੍ਰੂਫ ਇੱਥੇ ਪ੍ਰੂਫ ਕੱਢ ਕੇ ਦਿਖਾ ਕੇ ਮੈਨੂੰ ਮੈਂ ਬਾਈ ਜੀ ਹਾਂ ਜੀ ਮੈਨੂੰ ਤੂੰ ਕਹਣਾਗਾ ਮਿੰਟ ਦੇ ਵਿੱਚ ਪ੍ਰੂਫ ਦੇ ਇਹ ਸਰ ਖੜੇ ਨਹੀਂ ਉਹਦਾ ਪ੍ਰੂਫ ਦੇ ਦੇਣ ਵੀ ਇੱਥੇ ਇਹਦਾ ਤੁਹਾਨੂੰ ਕਹਿ ਰਿਹਾ ਮੈਂ ਪ੍ਰੂਫ ਦਿਖਾਉਣਾ ਕੋਸ਼ਤ ਦਿਖਾ ਪੰਮਾ ਕਿੱਥੇ ਆਪਾਂ ਮੈਨੂੰ লাইਵ ਫੋਨ ਫੜ ਕੇ ਨਹੀਂ ਮਰਾ ਮੈਂ ਟਟ ਪਾਦਾ ਹੁਣੀ ਕੋਸ਼ਤ ਇਹਦੇ ਕਿਤੇ ਕੋਸ਼ ਉਹ ਤਾਂ ਦਿਖਾ ਦੇਣਾ ਮੈਂ ਕੁਛ ਨਾ ਦਿਖਾਵ ਲਓ ਜੀ ਮੈਂ ਦਿਖਾਉਣਾ ਜੀ ਆ ਜਲ ਤੁਸੀਂ ਫੜਾ ਮੋਬਾਈਲਾਂ 'ਚ ਕੀ ਹੈ ਮੋਬਾਈਲਾਂ 'ਚ ਐਡੀਟਿੰਗ ਇਹ ਆਈ ਦਾ ਜਮਾਨਾ ਹੈ ਪਾਈ ਜੀ ਮੰਨ ਨਹੀਂ 100 ਕੁਸ਼ ਹੋ ਜਾਂਦਾ ਤੁਸੀਂ ਐਡੀਟਿੰਗ ਕਰਕੇ 100 ਕੁਸ਼ ਹੋ ਜਾਂਦਾ ਯਾਰ ਅਸੀਂ ਤੂੰ ਪ੍ਰੂਫ ਲੈ ਕੇ ਆ ਜਿਹੜੇ ਤਿੰਨ ਗੌਰਮੈਂਟ ਕੰਦੀਆਂ ਡਿਗਰੀਆਂ ਤੁਹਾਨੂੰ ਭੇਜਾਂ ਇਹਨੇ ਪ੍ਰੋਗਰਾਮ ਖਰਾਬ ਕਰਨ ਵਾਸਤੇ ਨਹੀਂ ਭੇਜਿਆ ਪਉਰੀ ਆਪਾਂ ਅੱਧੇ ਆਏ ਆ ਇਹਨੇ ਬੱਚੇ ਵਧੀਆ ਫੰਕਸ਼ਨ ਕਰਕੇ ਹਟੇ ਆ ਕਿ ਮੇਲੇ ਸਾਹ ਸਾਰੇ ਵੀ ਗੱਲ ਸੁਣ ਕੇ ਆਏ ਐ ਇਸ ਲਈ ਤਾਂ ਲਾਉਂਦੇ ਨੇ ਸਕੂਲ ਚ ਧਰਨਾ ਸੀਗਾ ਕਿਹਨਾਂ ਜਿਹੋਣੇ ਨੇ ਕੀਤਾ ਐਮਐਲਏ ਸਾਹਿਬ ਨੇ ਕੱਲੇ ਕੱਲੇ ਮੈਂਬਰ ਦੀ ਗੱਲ ਸੁਣੀ ਆ ਕਿ ਸਾਰਾ ਕੁਝ ਸੁਣ ਕੇ ਆਏਗੇ ਇੱਥੇ ਪਤਾ ਨਹੀਂ ਇੱਥੇ ਕੋਈ ਕਿਸਾਨ ਜੂ ਨਹੀਂ ਨਹੀਂ ਆਈ ਆ ਉਹ ਸੈਟੀਸਫਾਈ ਹੋ ਕੇ ਸਾਨੂੰ ਜੀ ਨੇ ਬਾਈ ਖੇਡ ਦੇ ਬਾਹਰ ਖੜੀ ਆ ਖੇਡ ਦੇ ਬਾਹਰ ਖੜੀ ਆ ਖੇਡ ਦੇ ਬਾਹਰ ਖੜੀ ਆ ਉਹਨਾਂ ਨੇ ਕਰਨਾ ਕੋਈ ਨਹੀਂ ਉਹਨਾਂ ਦਾ ਹੱਕ ਹੈਗਾ ਸਾਡਾ ਗਿਆ ਕਾ ਬਾਈ ਪਿੰਡ ਦੇ ਵਿੱਚ ਮੜਲਾ ਹਾਂ ਨੀ ਮੱਥਾ ਰੱਖਿਆ ਜਾਨ ਲੱਗਾ ਕੋਈ ਨਾਲ ਗਿਆ ਉਹਨੇ ਮੈਂ ਤੱਲਾ ਡੀਬੇਟ ਕੀਤੀ ਹੋਇਆ ਸੁਆ ਪਿੰਡ ਦੇ ਵਿੱਚੋਂ ਮੈਂ ਕੱਲਾ ਜਾਣਾ ਮੈਂ 10 ਬੰਦੇ ਕਿੱਥੋਂ ਲੈ ਕੇ ਆਵਾਂ ਪਹਿਲਾਂ ਸੁਆਣਾ ਸਾਹਿਬ ਤਿੰਨ ਮਹੀਨੇ ਬੈਠ ਰਿਹਾ ਸਾਡੇ ਬੰਦੇ ਤਿੰਨ ਮਹੀਨੇ ਯੂਨੀਅਨ ਬੈਠ ਰਿਹਾ ਸੁਆਣਾ ਸਾਹਿਬ ਕੋਈ ਦੇਖ ਲਿਓ ਦੇਖ ਲਿਓ ਚਿਲ ਗਏ ਹੋਗੇ ਕੋਈ ਯੂਨੀਅਨ ਲੈ ਕੇ ਓ ਜਾਲ ਸਾਡੇ ਬਾਰੇ ਇਹ ਸ਼ਾਮ ਦੇ ਲਾਟ ਪੈਣ ਦੇ ਗਏ ਹੋ ਸਾਰੇ ਪੰਜੋ ਬੋ ਸਟੇਜ ਤੇ ਬੋਲਿਆ ਨਾ ਛੇ ਟੀਚਰ ਆਇਆ ਸਿੱਖਿਆ ਭਾਗ ਨੇ ਦਿੱਤਾਗਾ ਬਈ ਕੋਲੇ ਆਇਆ ਤਾਂ ਹੀ ਬੋਲਿਆ ਉਹ ਕਿੱਥੇ ਦੇ ਵਿੱਚ ਬੋਲੇ ਆ ਤਾਂ ਹੀ ਆਇਆ ਕਿੰਨੀ ਗੰਦਾ ਦੇ ਵਿੱਚ ਇੱਕ ਵੀ ਨਹੀਂ ਆਇਆ ਇੱਕ ਟੀਚਰ ਨਹੀਂ ਆਇਆ ਫਿਜ਼ੀਕਲ ਦਾ ਕੋਈ ਹੋਊਗਾ ਫਿਰ ਲੈ ਹੁੰਦੀ ਕੀ ਲੋੜ ਐ ਇਹ ਥੋੜੀ ਦਿਖਾਉਂਗੇ ਵੀ ਤੇ ਡੈਕ ਪਾਸ ਵੀ ਮੈਂ ਲੱਭ ਰਿਆਂ ਵੀਡੀਓ ਵੀ ਦੇ ਹਾਂ ਜੀ ਕਿਹੜੇ ਇਅਰ ਦੇ ਤੁਸੀਂ ਪਾਸ ਹੋ ਪਾਸ ਬਈ ਜੀ ਕੋਈ ਮਾਤਮਾ ਛਾਵੇਂ ਹੋਣ ਕੌਣ ਛੋਟਾ ਸੁਭਾ ਪ੍ਰਧਾਨ ਕੌਣ ਛੋਟਾ ਬਾਈ ਜੀ ਪ੍ਰਧਾਨ ਕੌਣ ਆ ਹੜੀ ਜੱਥੇਬੰਦੀ ਦਾ ਜਿਸੇ ਬੰਦੇ ਦਾ ਪ੍ਰਧਾਨ ਹੈ ਮੈਂਬਰ ਦੇ ਦਰਦਿਆਂ ਲਖਮੀ ਸਰ ਆ ਅੱਛਾ ਲੱਗਿਓ ਠੀਕ ਆ ਉਹ ਵੀ ਅੱਕ ਕੇ ਤਿੰਨ ਜਰਮੀ ਲੈ ਕੇ ਉੱਥੇ ਮਹਾਲੀ ਸੁਹਾਨਾ ਸਾਹਿਬ ਪ੍ਰੋਟੈਸਟ ਕਰਕੇ ਦੁਬਾਰਾ ਪ੍ਰਾਈਵੇਟ ਸਕੂਲ ਉਹਨਾਂ ਨੇ ਫਿਰ ਜੁਆਇਨ ਕਰ ਲਿਆ ਸਾਰੇ ਨਹੀਂ ਅੱਧਾ ਕੀਤਾ ਜੀ ਠੀਕ ਆ ਠੀਕ ਆ